ਇਸ ਵਕਤ ਦੀ ਵੱਡੀ ਖਬਰ, ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ 'ਚ ਹੋਰ ਵਾਧਾ ਹੋ ਗਿਆ। ED ਤੋਂ ਬਾਅਦ ਹੁਣ CBI ਦੀ ਰਡਾਰ ਤੇ ਨੇ ਅਰਵਿੰਦ ਕੇਜਰੀਵਾਲ ਤੇ CBI ਉਹਨਾਂ ਨੂੰ ਲੈ ਕੇ ਅਦਾਲਤ ਪਹੁੰਚ ਚੁੱਕੀ ਹੈ। ED ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਦਾ ਜਿਹੜਾ ਕਥਿਤ ਸ਼ਰਾਬ ਘੁਟਾਲਾ ਕਿਹਾ ਜਾਂਦਾ ਦਿੱਲੀ ਦਾ, ਉਸ ਮਾਮਲੇ 'ਚ ਹੁਣ CBI ਰਿੜਕੇਗੀ ਇਸ ਪੂਰੇ ਮਾਮਲੇ ਨੂੰ। ED ਤੋਂ ਬਾਅਦ ਅਰਵਿੰਦ ਕੇਜਰੀਵਾਲ CBI ਦੇ ਸ਼ਿਕੰਜੇ 'ਚ ਨੇ। ਹੁਣ ED ਦੇ ਵੱਲੋਂ ਦਰਜ ਕੀਤੇ ਗਏ ਕੇਸਾਂ 'ਚ ਪਿਛਲੇ 86 ਦਿਨ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਤਿਹਾੜ ਜੇਲ੍ਹ 'ਚ ਨੇ। ਇਸੇ ਦੌਰਾਨ ਕੱਲ CBI Tihar ਜੇਲ੍ਹ ਪਹੁੰਚੀ ਤੇ CBI ਨੇ ਅਰਵਿੰਦ ਕੇਜਰੀਵਾਲ ਨੂੰ ਬਿਠਾ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ। ਕੱਲ ਦੇਰ ਰਾਤ ਕਈ ਘੰਟੇ ਅਰਵਿੰਦ ਕੇਜਰੀਵਾਲ ਤੋਂ CBI ਦੇ ਜਿਹੜੇ ਆਫੀਸਰ ਨੇ ਉਹ ਪੁੱਛਗਿੱਛ ਕਰਦੇ ਰਹੇ। ਉਸ ਤੋਂ ਬਾਅਦ CBI ਨੇ ਉਹਨਾਂ ਨੂੰ ਅਰੈਸਟ ਕਰ ਲਿਆ ਤਿਹਾੜ ਜੇਲ੍ਹ ਦੇ ਵਿੱਚੋਂ ਹੀ ਤੇ ਉਹਨਾਂ ਨੂੰ ਹੁਣ ਟ੍ਰਾਂਜ਼ਿਟ ਰਿਮਾਂਡ ਤੇ ਲੈ ਕੇ CBI ਪਹੁੰਚੀ ਹੈਗੀ ਅਦਾਲਤ। ਰਾਊਜ਼ ਐਵਨਿਊ ਕੋਰਟ ਦੇ ਵਿੱਚ ਥੋੜੀ ਦੇਰ ਦੇ ਵਿੱਚ CBI ਪੇਸ਼ ਕਰਨ ਜਾ ਰਹੀ ਹੈ। ਅਦਾਲਤ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਪਹੁੰਚ ਚੁੱਕੀ ਹੈ CBI ਤੇ ਸੰਭਵ ਤੌਰ ਤੇ CBI ਹੁਣ ਅਰਵਿੰਦ ਕੇਜਰੀਵਾਲ ਦਾ ਰਿਮਾਂਡ ਹਾਸਲ ਕਰੇਗੀ। ਪਿਛਲੇ 86 ਦਿਨ ਤੋਂ ਦਿੱਲੀ ਦੇ ਲਿਕਰ ਸਕੈਮ ਪਾਲਿਸੀ ਮਾਮਲੇ 'ਚ ਅਰਵਿੰਦ ਕੇਜਰੀਵਾਲ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹ ED ਦੇ ਕੇਸਸ ਨੇ। ED ਤੋਂ ਬਾਅਦ ਹੁਣ CBI ਵੀ ਇਸ ਮਾਮਲੇ 'ਚ ਕੁੱਦੀ ਹੈ ਤੇ CBI ਨੇ ਕੱਲ ਤਿਹਾੜ ਜੇਲ੍ਹ ਜਾ ਕੇ ਅਰਵਿੰਦ ਕੇਜਰੀਵਾਲ ਤੋਂ ਕਈ ਘੰਟੇ ਪੁੱਛਗਿੱਛ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਫਿਰ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਹੁਣ ਰਾਊਜ਼ ਐਵਨਿਊ ਕੋਰਟ ਲਿਆਂਦਾ ਜਾ ਰਿਹਾ, ਜਿੱਥੇ ਉਹਨਾਂ ਤੋਂ ਸੰਭਵ ਤੌਰ ਤੇ CBI ਹੈ ਜਿਹੜੀ ਅਦਾਲਤ ਨੂੰ ਇਹੀ ਦਰਖਾਸਤ ਕਰੇਗੀ ਕਿ ਅਰਵਿੰਦ ਕੇਜਰੀਵਾਲ ਦਾ ਰਿਮਾਂਡ ਦਿੱਤਾ ਜਾਵੇ। ਸੋ ਇਸੇ ਖਬਰ ਤੇ ਸਮਤਪ੍ਰੀਤ ਮੇਰੇ ਸਹਿਯੋਗੀ ਜੁੜ ਚੁੱਕੇ ਹੈ। ਸਮਤ, ਸਭ ਤੋਂ ਪਹਿਲਾਂ ਕੀ ਅੱਜ ਦਾ ਉਹ ਰਹਿ ਸਕਦਾ ਹੈ, CBI ਸੰਭਵ ਤੌਰ ਤੇ ਕੀ ਚਾਹੇਗੀ ਔਰ CBI ਦੇ ਜਿਹੜੇ ਕੇਸਸ ਨੇ ਉਹ ਇਹੀ ਜੋ ED ਦੇ ਵੱਲੋਂ ਦਰਜ ਕੀਤੇ ਗਏ ਲਿਕਰ ਸਕੈਮ ਪਾਲਿਸੀ ਦੇ ਵਿੱਚ, ਇਸੇ ਦੇ ਨਾਲ ਸਾਰੇ ਸੰਬੰਧਿਤ ਨੇ?
ਗੁਰਪ੍ਰੀਤ, ਦੇਖੋ, ਦਿੱਲੀ ਲਿਕਰ ਪਾਲਿਸੀ ਸਕੈਮ ਮਾਮਲੇ ਦੇ ਵਿੱਚ ਹੁਣ CBI ਨੇ ਐਂਟਰੀ ਹੈ ਜਿਹੜੀ ਉਹ ਦੇ ਦਿੱਤੀ ਹੈ। ਇਸ ਤੋਂ ਪਹਿਲਾਂ ED ਵੱਲੋਂ ਕੇਸ ਦਰਜ ਕੀਤਾ ਗਿਆ ਇਸ ਮਾਮਲੇ ਦੇ ਵਿੱਚ ਤੇ ਇਸੇ ਮਾਮਲੇ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਪਿਛਲੇ 2 ਮਹੀਨਿਆਂ ਤੋਂ ਜਿਹੜੇ ਜੇਲ੍ਹ ਦੇ ਵਿੱਚ ਜਿਹੜੇ ਬੰਦ ਦਿਖਾਈ ਦੇ ਰਹੇ ਨੇ। ਹਾਲਾਂਕਿ ਬੀਤੇ ਸਮਿਆਂ ਦੇ ਵਿੱਚ ਰਾਊਜ਼ ਐਵਨਿਊ ਕੋਰਟ ਵੱਲੋਂ ਜ਼ਰੂਰ ਜ਼ਮਾਨਤ ਹੈ ਜਿਹੜੀ ਅਰਵਿੰਦ ਕੇਜਰੀਵਾਲ ਨੂੰ ਮਿਲੀ, ਲੇਕਿਨ ਹਾਈ ਕੋਰਟ ਤੋਂ ਉਸ ਜ਼ਮਾਨਤ ਦੇ ਉੱਤੇ ਰੋਕ ਲਗਾ ਦਿੱਤੀ ਗਈ। ਹਾਈ ਕੋਰਟ ਦੇ ਜ਼ਮਾਨਤ ਦੇ ਉੱਤੇ ਰੋਕ ਲਗਾਉਣ ਤੋਂ ਬਾਅਦ ਦੇ ਵਿੱਚ ਅੱਜ ਐਪਲੀਕੇਸ਼ਨ ਹੈ ਜਿਹੜੀ ਉਹ ਸੁਪਰੀਮ ਕੋਰਟ ਮੂਵ ਕੀਤੀ ਗਈ ਹੈ। ਠੀਕ ਉਸ ਤੋਂ ਪਹਿਲਾਂ CBI ਨੇ ਦਸਤਕ ਇਸ ਕੇਸ ਦੇ ਵਿੱਚ ਦੇ ਦਿੱਤੀ ਹੈ। CBI ਵੱਲੋਂ ਬੀਤੀ ਰਾਤ ਹੀ ਦੇਰ ਰਾਤ ਤਿਹਾੜ ਜੇਲ੍ਹ ਦੇ ਵਿੱਚ ਪਹੁੰਚ ਕੇ ਜਿਹੜੀ ਹੈ ਇਸੇ ਮਾਮਲੇ ਦੇ ਵਿੱਚ ਪੁੱਛ ਪੜਤਾਲ ਅਰਵਿੰਦ ਕੇਜਰੀਵਾਲ ਤੋਂ ਕੀਤੀ ਗਈ ਅਤੇ ਤਕਰੀਬਨ ਕਾਫੀ ਲੰਮਾ ਸਮਾਂ ਪੁੱਛ ਪੜਤਾਲ ਕਰਨ ਤੋਂ ਬਾਅਦ ਦੇ ਵਿੱਚ ਅੱਜ CBI ਜਿਹੜੀ ਆ ਉਹ ਰਾਊਜ਼ ਐਵਨਿਊ ਦੀ ਕੋਰਟ ਦੇ ਵਿੱਚ ਜਿਹੜੀ ਆ ਉਹ ਪਹੁੰਚੇਗੀ। ਕੁਝ ਸਮੇਂ ਬਾਅਦ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਲਿਕਰ ਪਾਲਿਸੀ ਸਕੈਮ ਮਾਮਲੇ ਦੇ ਵਿੱਚ ਜਿਹੜਾ ਉਹ ਪੇਸ਼ ਕੀਤਾ ਜਾਵੇਗਾ ਤੇ ਜਿਸ ਦੇ ਵਿੱਚ ਰਿਮਾਂਡ ਦੀ ਮੰਗ ਹੈ ਜਿਹੜੀ CBI ਕਰੇਗੀ। ਫਿਲਹਾਲ ਉਹ ਕਿੰਨੇ ਦਿਨ ਦਾ ਰਿਮਾਂਡ ਦੀ ਮੰਗ ਕੀਤੀ ਜਾ ਸਕਦੀ ਹੈ, ਇਹ ਵੀ ਦੇਖਣ ਵਾਲੀ ਤਸਵੀਰ ਹੋਵੇਗੀ ਕਿ ਉਸ ਤੋਂ ਬਾਅਦ ਦੇ ਵਿੱਚ ਕੋਰਟ ਵੱਲੋਂ ਕੀ ਕਿਹਾ ਜਾਂਦਾ ਇਸ ਮਾਮਲੇ ਦੇ ਵਿੱਚ, ਕਿ ਵਾਕਈ ਹੀ CBI ਨੂੰ ਅੱਜ ਰਿਮਾਂਡ ਮਿਲੇਗੀ ਜਾਂ ਨਹੀਂ। ਠੀਕ ਉਸ ਵਕਤ ਜਦੋਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅਰਵਿੰਦ ਕੇਜਰੀਵਾਲ ਦੀ ਬੇਲ ਨੂੰ ਲੈ ਕੇ ਚੱਲ ਰਹੀ ਹੋਵੇ, ਠੀਕ ਉਸ ਤੋਂ ਪਹਿਲਾਂ ਕੀ ਉਸ CBI ਨੂੰ ਰਿਮਾਂਡ ਮਿਲਦਾ ਹੈ ਜਾਂ ਨਹੀਂ, ਇਹ ਵੀ ਦੇਖਣ ਵਾਲੀ ਤਸਵੀਰ ਹੋਵੇਗੀ। ਲੇਕਿਨ ਜੋ ਜਾਣਕਾਰੀ ਮਿਲ ਰਹੀ ਹੈ ਕਿ CBI ਕੋਲੇ ਕੋਈ ਪੁਖਤਾ ਸਬੂਤ ਜਿਹੜੇ ਆ ਉਹ ਉਹਨਾਂ ਦੇ ਹੱਥ ਲੱਗੇ ਨੇ, ਜਿਸ ਤੋਂ ਬਾਅਦ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਰਿਮਾਂਡ ਨੂੰ ਲੈ ਕੇ ਅੱਜ CBI ਹੈ ਜਿਹੜੀ ਆ ਉਹ ਦਿੱਲੀ ਦੀ ਲੋਅਰ ਕੋਰਟ ਦੇ ਵਿੱਚ ਜਿਹੜੀ ਜਾਵੇਗੀ।
ਅੱਛਾ, ਕਿਉਂਕਿ ਇਸ ਮਾਮਲੇ ਦੇ ਵਿੱਚ ED ਪਹਿਲਾਂ ਤੋਂ ਹੀ ਆਪਣੇ ਪੱਧਰ ਤੇ ਜਿਹੜਾ ਕਾਰਵਾਈ ਹੈਗੀ ਉਹ ਚੱਲ ਰਹੀ ਹੈਗੀ ਔਰ ED ਦੇ ਕੇਸਸ ਕਰਕੇ, ED ਦੀ ਕਾਰਵਾਈ ਕਰਕੇ ਹੀ 86 ਦਿਨ ਹੋ ਗਏ ਅਰਵਿੰਦ ਕੇਜਰੀਵਾਲ ਤਿਹਾੜ ਜੇਲ੍ਹ ਦੇ ਵਿੱਚ ਨੇ। ਹੁਣ CBI ਦੇ ਹੱਥ ਇਸ ਤਰ੍ਹਾਂ ਦਾ ਕੀ ਲੱਗਾ ਹੈ ਕਿ ਜਿਹੜਾ ED ਨਹੀਂ ਲੱਭ ਸਕੀਗੀ?
ਦੇਖੋ, ਦੋ ਵੱਖੋ-ਵੱਖ ਏਜੰਸੀਆਂ ਨੇ ਜਿਹੜੀਆਂ ਦਿੱਲੀ ਲਿਕਰ ਸਕੈਮ ਨੂੰ ਲੈ ਕੇ ਜਿਹੜੀਆਂ ਉਹ ਛਾਣਬੀਨ ਕਰਦਿਆਂ ਹੋਈਆਂ ਨਜ਼ਰ ਆ ਰਹੀਆਂ ਨੇ। ED ਆਪਣੇ ਪੱਖੀ ਤੌਰ ਦੇ ਉੱਤੇ ਛਾਣਬੀਨ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਬਹੁਤ ਸਾਰੀ ਇੱਕ ਲੰਬੀ ਚੌੜੀ ਫਾਈਲ ਬਣਾਈ, ਲੇਕਿਨ ਹੁਣ CBI ਦੂਸਰੀ ਏਜੰਸੀ, ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਏਜੰਸੀ ਹੈ ਜੋ ਕਾਰਵਾਈ ਕਰਨ ਦੇ ਵਿੱਚ ਸਭ ਤੋਂ ਜ਼ਿਆਦਾ ਰੇਸ਼ੀਓ ਰੱਖਦੀ ਹੈ, ਉਹ ਦਿੱਲੀ ਲਿਕਰ ਪਾਲਿਸੀ ਸਕੈਮ ਮਾਮਲੇ ਦੇ ਵਿੱਚ ਹੁਣ ਆਪਣੀ ਪੈਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਕੁਝ ਵੱਖਰੇ ਸਬੂਤ ਨੇ ਜੋ ਇਸ ਵਕਤ CBI ਦੇ ਹੱਥ ਲੱਗੇ ਨੇ, ਜਿਸ ਨੂੰ ਲੈ ਕੇ ਲੋਅਰ ਕੋਰਟ ਦੇ ਵਿੱਚ CBI ਜਿਹੜੀ ਆ ਉਹ ਪਹੁੰਚ ਚੁੱਕੀ ਹੈ। ਕੁਝ ਸਮੇਂ ਬਾਅਦ ਜਿਹੜਾ ਅਰਵਿੰਦ ਕੇਜਰੀਵਾਲ ਦੀ ਰਿਮਾਂਡ ਨੂੰ ਲੈ ਕੇ ਜਿਹੜਾ ਕੇਸ ਹੈ ਜਿਹੜਾ ਉਹ ਲੱਗ ਜਾਵੇਗਾ ਤੇ ਉਸ ਤੋਂ ਬਾਅਦ ਹੀ ਕਲੀਅਰ ਹੋਵੇਗਾ ਕਿ ਆਖੀਰਕਾਰ ਕਿਹੜੇ ਤੱਥਾਂ ਦੇ ਆਧਾਰ ਦੇ ਉੱਤੇ ਅੱਜ CBI ਹੈ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਦਾ ਰਿਮਾਂਡ ਦੀ ਮੰਗ ਕਰ ਰਹੀ ਹੈ।
ਪਰ ਇਹਦਾ ਮਤਲਬ ਇਹ ਹੈ ਕਿ ਅਰਵਿੰਦ ਕੇਜਰੀਵਾਲ, ਕਿਉਂਕਿ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਇਹ ਲੱਗ ਰਿਹਾ ਸੀ ਕਿ ਸ਼ਾਇਦ ਜ਼ਮਾਨਤ ਮਿਲ ਜੇਗੀ, ਰਾਊਜ਼ ਐਵਨਿਊ ਕੋਰਟ ਨੇ ਜ਼ਮਾਨਤ ਵੀ ਦਿੱਤੀ, ਰੈਗੂਲਰ ਬੇਲ ਉਹਨਾਂ ਦੀ ਐਕਸੈਪਟ ਹੋ ਗਈ, ਉਸ ਤੋਂ ਬਾਅਦ ਹਾਈ ਕੋਰਟ ਵਿੱਚ ਆ ਗਈ, ED high court ਚਲੀ ਗਈ, ਫਿਰ ਉਹਨਾਂ ਦੀ ਜ਼ਮਾਨਤ ਹੈਗੀ ਜਿਹੜੀ ਉਹਦੇ ਤੇ ਰੋਕ ਲੱਗ ਗਈ। ਤਾਂ ਹੁਣ CBI ਆਉਣ ਤੋਂ ਬਾਅਦ ਤਾਂ ਇਹ ਮੰਨਿਆ ਜਾ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਆਉਣ ਵਾਲੇ ਜਿਹੜੇ 2 ਮਹੀਨੇ ਹੈਗੇ ਉਹ ਹਲੇ ਉਹ ਜ਼ਮਾਨਤ ਵਗੈਰਾ ਦੀ ਉਹ ਨਾ ਕਰਨ। ਫਿਰ ਜੇ ED ਵਾਲੇ ਪਾਸਿਓਂ ਵੀ ਘੱਟੋ ਘੱਟ ਉਹ ਜ਼ਮਾਨਤ ਲੈ ਵੀ ਲੈਂਦੇ ਤਾਂ CBI ਜਿਹੜੇ ਹੁਣ ਆਪਣੇ ਕੇਸਿਸ ਦੇ ਨੂੰ ਲੈ ਕੇ ਉਹ ਕਰੇਗੀ, ਤਾਂ ਆਉਣ ਵਾਲੇ 2-3 ਮਹੀਨੇ ਤਾਂ ਹੁਣ ਪੱਕੇ ਹੋ ਗਏ ਆ ਫਿਰ।
ਦੇਖੋ, ਤੁਸੀਂ ਸਮੇਂ ਤੇ ਉਹ ਦੇਖ ਕੇ ਹੀ ਅੰਦਾਜ਼ਾ ਲਗਾ ਸਕਦੇ ਹੋ, ਜਿੱਥੇ ਸੁਪਰੀਮ ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਸੁਣਵਾਈ ਹੋਣੀ ਹੈ, ਉਸ ਤੋਂ ਪਹਿਲਾਂ ਹੀ CBI ਵੱਲੋਂ ਰਿਮਾਂਡ ਦੀ ਮੰਗ ਹੈ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਇੱਥੇ ਜ਼ਾਹਿਰ ਜਿਹੀ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਹੋਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਬਕਾਇਦਾ ਉਹਨਾਂ ਦੇ ਘਟਣ ਦੇ ਨਾਂ ਤੋਂ। ਹਾਲਾਂਕਿ ਜਦੋਂ ਉਹਨਾਂ ਨੂੰ ਲੋਅਰ ਕੋਰਟ ਦੇ ਵੱਲੋਂ ਜਦੋਂ ਜ਼ਮਾਨਤ ਮਿਲੀ ਸੀ ਤਾਂ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਪੰਜਾਬ ਦੇ ਵਿੱਚ ਵੀ ਆਗੂ ਅਤੇ ਦਿੱਲੀ ਦੇ ਵਿੱਚ ਵੀ ਆਗੂਆਂ ਦੇ ਵੱਲੋਂ ਜਿਹੜੇ ਪਟਾਕੇ ਵੀ ਚਲਾਏ ਗਏ, ਜਸ਼ਨ ਮਨਾਏ ਗਏ ਆਪੋ ਆਪਣੇ ਘਰਾਂ ਦੇ ਵਿੱਚ। ਲੇਕਿਨ ਜਦੋਂ ਹਾਈ ਕੋਰਟ ਵੱਲੋਂ ਜ਼ਮਾਨਤ ਦੇ ਉੱਤੇ ਰੋਕ ਲਗਾਈ ਗਈ, ਉਸ ਤੋਂ ਬਾਅਦ ਦੇ ਵਿੱਚ ਕੁਝ ਸਹਿਮ ਦਾ ਮਾਹੌਲ ਜ਼ਰੂਰ ਆਮ ਆਦਮੀ ਪਾਰਟੀ ਦੇ ਵਿੱਚ ਪੰਜਾਬ ਅਤੇ ਦਿੱਲੀ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਮਿਲਿਆ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਅੱਜ ਬੇਲ ਨੂੰ ਲੈ ਕੇ ED ਵੱਲੋਂ ਜੋ ਕੇਸ ਦਰਜ ਕੀਤਾ, ਉਸ ਨੂੰ ਲੈ ਕੇ ਜਿਹੜਾ ਸੁਣਵਾਈ ਹੋਣੀ ਹੈ, ਉਸ ਤੋਂ ਪਹਿਲਾਂ CBI ਵੱਲੋਂ ਜਿਹੜਾ ਰਿਮਾਂਡ ਦੀ ਮੰਗ ਹੈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਫਿਲਹਾਲ ਉਹ ਕਿਹੜੇ ਤੱਤ ਹੋਣਗੇ ਜਿਨ੍ਹਾਂ ਦੇ ਉੱਤੇ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ ਤੇ ਉਸ ਬਹਿਸ ਦਾ ਵਿੱਚ ਕੀ ਕੀ ਪੱਖ ਜਿਹੜਾ ਆਪੋ ਆਪਣੇ ਧਿਰ ਵੱਲੋਂ ਜਿਹੜਾ ਉਹ ਰੱਖਿਆ ਜਾਂਦਾ ਹੈ, ਕੀ ਪੱਖ।
ਸਮਤ, ਮੈਂ ਆ ਰਿਹਾ ਤੁਹਾਡੇ ਕੋਲ। ਫਿਲਹਾਲ ਅਖਿਲੇਸ਼ ਯਾਦਵ, ਸਮਾਜਵਾਦੀ ਪਾਰਟੀ ਦੇ ਮੁਖੀ, ਉਹ ਬੋਲ ਰਹੇ ਆ ਕੁਝ ਅਰਵਿੰਦ ਕੇਜਰੀਵਾਲ ਦੇ ਮਾਮਲੇ ਨੂੰ ਲੈ ਕੇ, ਸਿੱਧਾ ਉੱਥੇ ਚੱਲਦੇ ਹਾਂ। ਸੋ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਰਾਊਜ਼ ਐਵਨਿਊ ਕੋਰਟ ਦੇ ਵਿੱਚ CBI ਦੀ ਟੀਮ ਪਹੁੰਚ ਚੁੱਕੀ ਹੈ। ਅਰਵਿੰਦ ਕੇਜਰੀਵਾਲ ਦੇ ਲਈ ਇੱਕ ਨਵੀਂ ਮੁਸ਼ਕਲ ਖੜੀ ਹੋ ਚੁੱਕੀ ਹੈ। ED ਪਹਿਲਾਂ ਹੀ ਉਹਨਾਂ ਦੇ ਖਿਲਾਫ ਲਿਕਰ ਪਾਲਿਸੀ ਸਕੈਮ ਮਾਮਲੇ ਦੇ ਵਿੱਚ ਕਾਰਵਾਈ ਜਿਹੜੀ ਹੈਗੀ ਉਹ ਚੱਲ ਰਹੀ ਹੈ, ਕੋਰਟ ਪ੍ਰੋਸੀਡਿੰਗ ਚੱਲ ਰਹੀ ਹੈ। ਇਸੇ ਮਾਮਲੇ 86 ਦਿਨ ਹੋ ਗਏ ਅਰਵਿੰਦ ਕੇਜਰੀਵਾਲ ਤਿਹਾੜ ਜੇਲ੍ਹ ਦੇ ਵਿੱਚ ਨੇ ਔਰ ਜਦੋਂ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਜਿਹੜੀ ਪੂਰੀ ਪ੍ਰਕਿਰਿਆ ਚੱਲ ਰਹੀ ਸੀ, ਰਾਊਜ਼ ਐਵਨਿਊ ਕੋਰਟ ਨੇ ਜ਼ਮਾਨਤ ਦੇਤੀ ਸੀ, ਫਿਰ ਹਾਈ ਕੋਰਟ ਪਹੁੰਚੀ ED, ਉੱਥੋਂ ਉਹਨਾਂ ਦੀ ਜ਼ਮਾਨਤ ਹੈਗੀ ਜਿਹੜੀ ਉਹਦੇ ਤੇ ਰੋਕ ਲੱਗ ਗਈ, ਜ਼ਮਾਨਤ ਫਿਰ ਰੱਦ ਹੋ ਗਈ।
आतिशी जी से मिलने आया था और उनका स्वास्थ्य की जानकारी लेने के लिए मैं आया था। वो बहादुर तो हैं ही, लेकिन वो अपने लोगों के लिए लड़ना भी जानती हैं। जल मंत्री के साथ साथ वो दिल्ली को कैसे और दिल्ली के लोगों के समस्याओं का कैसे समाधान करें, उसके लिए लगातार वो लड़ती रही हैं। मुझे याद आ रहा है जिस समय बीजेपी की सरकार बनी थी और उनके प्रधान सांसद जी।
ਸੋ ਅਖਿਲੇਸ਼ ਯਾਦਵ ਦਰਅਸਲ ਪਹੁੰਚੇ ਸੀ LNJP ਹਸਪਤਾਲ। ਆਤਿਸ਼ੀ ਮਾਰਲੇਨਾ ਦਿੱਲੀ ਦੇ ਕੈਬਨਿਟ ਮੰਤਰੀ ਨੇ, ਜੋ ਭੁੱਖ ਹੜਤਾਲ ਤੇ ਅਣਮਿੱਥੇ ਸਮੇਂ ਦੀ ਭੁੱਖ ਹੜਤਾਲ ਤੇ ਬੈਠੇ ਸੀ, ਉਹਨਾਂ ਦੀ ਸਿਹਤ ਖਰਾਬ ਹੋ ਗਈ ਸੀ ਤੇ ਇਸ ਕਰਕੇ ਉਹਨਾਂ ਨੂੰ ਕੱਲ੍ਹ ਹਸਪਤਾਲ ਦਾਖਲ ਕਰਾਇਆ ਗਿਆ ਸੀ। ਉਹਨਾਂ ਦੀ ਸਿਹਤ ਦਾ ਹਾਲ ਚਾਲ ਜਾਣਨ ਦੇ ਲਈ ਅਖਿਲੇਸ਼ ਯਾਦਵ ਲੋਕ ਨਾਇਕ ਜੈਪ੍ਰਕਾਸ਼ ਨਾਰਾਇਣ ਹਸਪਤਾਲ ਉਹਨਾਂ ਦੀ ਸਿਹਤ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਸੀ। ਇਸੇ ਵਿਚਕਾਰ ਵੱਡੀ ਖਬਰ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਰਾਊਜ਼ ਐਵਨਿਊ ਕੋਰਟ ਦੇ ਵਿੱਚ CBI ਦੀ ਟੀਮ ਪਹੁੰਚ ਚੁੱਕੀ ਹੈ। ਹਾਲਾਂਕਿ ਹੁਣ ਜੋ ਖਬਰਾਂ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ ਅਜੇ ਤੱਕ CBI ਇਸ ਗੱਲ ਨੂੰ ਡਿਨਾਈ ਕਰ ਰਹੀ ਹੈ, ਇਸ ਗੱਲ ਤੋਂ ਇਨਕਾਰ ਕਰ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਉਹਨਾਂ ਨੇ ਕੀਤੀ ਹੈ। ਪਰ ਇਹ ਕਿਹਾ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਨੂੰ CBI ਹਿਰਾਸਤ ਦੇ ਵਿੱਚ ਲੈਣ ਜਾ ਰਹੀ ਹੈ ਥੋੜੀ ਦੇਰ ਬਾਅਦ। ਉਧਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਜਿਹੜਾ ਹਾਈ ਕੋਰਟ ਦੇ ਵੱਲੋਂ ਰੋਕ ਲਗਾਈ ਗਈ ਹੈ ED ਵਾਲੇ ਮਾਮਲੇ 'ਚ, ਲਿਕਰ ਪਾਲਿਸੀ ਵਾਲੇ ਮਾਮਲੇ 'ਚ, ਉਸ ਨੂੰ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਵਕੀਲ ਨੇ ਉਹ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰਨ ਜਾ ਰਹੇ ਨੇ। ਥੋੜੀ ਦੇਰ ਪਹਿਲਾਂ ਦਿੱਲੀ ਦੇ ਸ਼ਹਿਰੀ ਵਿਕਾਸ ਮੰਤਰੀ ਸੌਰਭ ਭਾਰਦਵਾਜ ਨੇ ਇਹ ਕਲੇਮ ਕੀਤਾ, ਉਹਨਾਂ ਨੇ ਇਹ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਕਾਨੂੰਨੀ ਟੀਮ ਹੈ, ਵਕੀਲਾਂ ਦੀ ਟੀਮ ਹੈ, ਉਹ ਸੁਪਰੀਮ ਕੋਰਟ ਜਾ ਸਕਦੀ ਹੈ। ਹਾਈ ਕੋਰਟ ਦੇ ਵੱਲੋਂ ਜ਼ਮਾਨਤ ਤੇ ਜਿਹੜੀ ਰੋਕ ਲਾਈ ਗਈ ਹੈ, ਉਸ ਫੈਸਲੇ ਨੂੰ ਚੈਲੰਜ ਕੀਤਾ ਜਾ ਸਕਦਾ ਸੁਪਰੀਮ ਕੋਰਟ। ਪਰ ਉਸ ਤੋਂ ਪਹਿਲਾਂ ਹੀ ਇੱਕ ਦਿਲਚਸਪ ਜਿਹੜਾ ਇਸ ਮਾਮਲੇ 'ਚ ਮੋੜ ਆਇਆ ਹੈ, ਉਹ ਇਹ ਕਿ ਬੀਤੀ ਰਾਤ CBI ਦੀ ਟੀਮ ਪਹੁੰਚੀ ਤਿਹਾੜ ਜੇਲ੍ਹ। ਉਹਨਾਂ ਨੇ ਲੰਬੀ ਚੌੜੀ ਪੁੱਛਗਿੱਛ ਹੈਗੀ ਜਿਹੜੀ ਉਹ ਅਰਵਿੰਦ ਕੇਜਰੀਵਾਲ ਤੋਂ ਕੀਤੀ ਕੁਝ ਘੰਟੇ। ਉਸ ਤੋਂ ਬਾਅਦ ਹੁਣ ਉਹਨਾਂ ਨੂੰ ਰਾਊਜ਼ ਐਵਨਿਊ ਕੋਰਟ ਲਿਆਂਦਾ ਗਿਆ, ਜਿੱਥੇ ਅਰਵਿੰਦ ਕੇਜਰੀਵਾਲ ਕੋਰਟ ਦੇ ਵਿੱਚ ਮੌਜੂਦ ਨੇ, CBI ਦੇ ਅਧਿਕਾਰੀ ਮੌਜੂਦ ਨੇ। ਹਾਲਾਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਹੁਣ CBI ਇਸ ਗੱਲ ਤੋਂ ਡਿਨਾਈ ਕਰ ਰਹੀ ਹੈ, ਇਨਕਾਰ ਕਰ ਰਹੀ ਹੈ। ਪਰ ਇਹ ਕਿਹਾ ਜਾ ਰਿਹਾ ਕਿ ਸੰਭਵ ਤੌਰ ਤੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕਦਾ, CBI custody 'ਚ ਲੈ ਸਕਦੀ ਹੈ ਅਰਵਿੰਦ ਕੇਜਰੀਵਾਲ ਨੂੰ ਥੋੜੀ ਦੇਰ ਬਾਅਦ।
ਸੋ ਲਿਕਰ ਪਾਲਿਸੀ ਸਕੈਮ ਵਾਲੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਲੈ ਕੇ CBI ਦੀ ਟੀਮ ਰਾਊਜ਼ ਐਵਨਿਊ ਕੋਰਟ ਪਹੁੰਚੀ ਹੈ। ਉੱਥੇ ਉਹਨਾਂ ਨੂੰ ਪੇਸ਼ ਕੀਤਾ ਜਾਣਾ ਹੈ। ਇਸੇ ਮਾਮਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੀਆਂ ਮੁਸ਼ਕਲਾਂ ਦੇ ਵਿੱਚ ਕਮੀ ਨਹੀਂ ਹੋ ਰਹੀ। 2 ਦਿਨ ਪਹਿਲਾਂ ਇਹ ਲੱਗਿਆ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਬੇਲ ਮਿਲ ਗਈ ਹੈ, ਕਿਉਂਕਿ ਰਾਊਜ਼ ਐਵਨਿਊ ਕੋਰਟ ਨੇ ਉਹਨਾਂ ਦੀ ਬੇਲ ਗ੍ਰਾਂਟ ਕਰਤੀ ਸੀ, ਪਰ ਹਾਈ ਕੋਰਟ ਨੇ ਸਟੇ ਕਰਤਾ, ਉਸ ਤੋਂ ਬਾਅਦ ਰੱਦ ਹੋ ਗਈ। ਹੁਣ ਇਸੇ ਵਿਚਕਾਰ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਇਸ ਹਾਈ ਕੋਰਟ ਦਾ ਜਿਹੜਾ ਆਰਡਰ ਹੈ ਉਹਨੂੰ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਜਾਵੇ, ਪਰ ਇਸ ਤੋਂ ਪਹਿਲਾਂ ਹੀ CBI ਪਹੁੰਚ ਗਈ ਤੇ ਹੁਣ CBI ਇਸ ਮਾਮਲੇ ਨੂੰ ਨਵੇਂ ਤੇ ਆਪਣੇ ਵੱਖਰੇ ਤੌਰ ਤੇ ਇਸ ਮਾਮਲੇ ਨੂੰ ਲੈ ਕੇ ਪ੍ਰੋਸੀਡ ਕਰੂਗੀ।